Punjab ਦੇ ਵਿੱਚ ਦਿਨੋ ਦਿਨ ਸੜਕ ਹਾਦਸਿਆਂ ਦਾ ਗ੍ਰਾਫ ਵਧ ਰਿਹਾ ਹੈ ਤੇ ਤਾਜ਼ਾ ਮਾਮਲੇ ਦੇ ਅਨੁਸਾਰ ਅਜਨਾਲਾ ਤੋਂ ਜੋ ਖਬਰ ਸਾਹਮਣੇ ਆਈ ਹੈ, ਉਹ ਰੌਂਗਟੇ ਖੜੇ ਕਰਨ ਵਾਲੀ ਹੈ। ਰੱਖੜੀ ਤੋਂ 2 ਦਿਨ ਪਹਿਲਾਂ ਗਰੀਬ ਪਰਿਵਾਰ ਦੇ ਨੌਜਵਾਨ ਪੁੱਤ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਜ਼ਾਰ ਦੇ ਵਿੱਚ ਖਾਣ ਪੀਣ ਦਾ ਸਮਾਨ ਲੈਣ ਦੇ ਲਈ ਆਇਆ ਸੀ। ਨੌਜਵਾਨ ਪੁੱਤ ਦੀ ਮੌਤ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਜਿੱਥੇ ਬੁਰਾ ਹਾਲ ਹੈ, ਉੱਥੇ ਹੀ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੈ।
ਹੈ ਤੁਹਾਡਾ?
ਮੇਰਾ ਨਾਮ ਸਰ ਦਲਬੀਰ ਸਿੰਘ।
ਇਹ ਜਿਹੜੇ ਮ੍ਰਿਤਕ ਦਾ ਨਾਮ ਸੀ?
ਉਹਦਾ ਨਾਨਕ।
ਕੀ ਲੱਗਦਾ ਹੈ ਤੁਹਾਡਾ?
ਮੇਰਾ ਭਾਂਜਾ ਸੀ।
ਕੀ ਗੱਲ ਹੋਈ ਆ?
ਜੇ ਇਦਾਂ ਦਿਹਾੜੀ ਕਰਕੇ ਆਇਆ ਵਾ ਤੇ ਉਹ ਇਹਨਾਂ ਦੀ ਮਾਤਾ ਕਹਿੰਦੀ ਵੀ ਜਾ ਕੇ ਪੁੱਤ ਸੌਦਾ ਲੈ ਆ ਜਾ ਕੇ। ਉਹ ਸੌਦਾ ਲੈਣ ਗਿਆ ਵਾ ਤੇ ਉਧਰੋਂ ਫੌਜੀਆਂ ਦੀ ਗੱਡੀ ਆ ਰਹੀ ਸੀਗੀ। ਫੌਜੀਆਂ ਦੀ ਗੱਡੀ ਦੇ ਪਤਾ ਫੌਜੀਆਂ ਦੀ ਗੱਡੀ ਵੱਜੀ ਕਿ ਜਾਂ ਇਹ ਵੱਜੇ, ਇਹਨਾਂ ਨਹੀਂ ਪਤਾ। ਮੌਕੇ 'ਤੇ ਖਤਮ ਹੋ ਗਿਆ। ਹਾਂਜੀ।
ਤੇ ਹੁਣ ਕੀ ਹੋਇਆ? ਹੁਣ ਕਿੱਥੇ ਆ ਡੈਡ ਬੋਡੀ?
ਹੁਣ ਡੈਡ ਬਾਡੀ ਇਹਨਾਂ ਦੇ ਉਹਨਾਂ ਕੈਂਡੀ 'ਚ ਲਾਤੀ ਆ ਤੇ ਨਾਲ ਜੰਦਰਾ ਮਾਰਤਾ ਵਾ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਜੇ ਅਸੀਂ ਮੰਗ ਕਰਨੇ ਆ ਤੇ ਇਹਨਾਂ ਦੇ ਪਰਿਵਾਰ ਦਾ ਕੋਈ ਸੋਚਿਆ ਜਾਵੇ। ਇਹ ਪਰਿਵਾਰ ਬਹੁਤ ਹੀ ਮਾਤੜ ਆ, ਬਹੁਤ ਹੀ ਗਰੀਬ ਆ ਇਹ ਪਰਿਵਾਰ।
ਕਿੰਨੀਆਂ ਭੈਣਾਂ ਦਾ ਭਰਾ ਸੀਗਾ?
ਇਹ ਪੰਜ ਭੈਣਾਂ ਦਾ ਭਰਾ ਸੀਗਾ।
ਕੱਲਾ ਕੱਲਾ ਸੀਗਾ?
ਕੱਲ ਇਹ ਪਹਿਲੀ ਮਾਂ ਤੋਂ ਹੀ, ਹਾਂ, ਦੋ ਇਹ ਆ, ਦੂਸਰੀ ਉਹਦੀ ਮਾਂ ਪਹਿਲੀ ਮਾਂ ਤੋਂ ਸੀਗਾ ਤੇ ਇਹਦੇ ਸਿਰ ਤੇ ਪਿਓ ਨੂੰ ਹਜੇ ਇੱਕ ਡੇਢ ਮਹੀਨਾ ਹੋਇਆ ਪਿਓ ਨੂੰ ਖਤਮ ਹੋਏ ਨੂੰ। ਉਹ ਪਹਿਲਾਂ ਪਿਓ ਪੂਰੇ ਹੋ ਗਏ ਤੇ ਹੁਣ ਬਾਅਦ ਚ ਇਹ।